ਅੱਜ ਚਾਹੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 70 ਸਾਲਾਂ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਅੱਜ ਵੀ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਲੋਕ ਗੁਲਾਮੀ ਦੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਅਜਿਹੀ ਇੱਕ ਥਾਂ ਹੈਗੀ ਹੈ ਕੀੜੀਆਂ ਪੱਤਣ। ਪਿੱਛੇ ਦੀਆਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਕਿ ਆਜ਼ਾਦੀ ਦੇ 7 ਦਹਾਕੇ ਬੀਤ ਜਾਣ ਦੇ ਮਗਰੋਂ ਵੀ ਅੱਜ ਵੀ ਲੋਕ ਜਿਹੜੇ ਨੇ ਬੇੜੀ ਦੇ ਰਾਹੀਂ ਜਿਹੜਾ ਆ ਰਸਤਾ ਪਾਰ ਕਰਨ ਨੂੰ ਮਜਬੂਰ ਨੇ। ਕਈ ਥਾਵਾਂ ਤੇ ਲੋਕਾਂ ਵੱਲੋਂ ਜਿਹੜਾ ਆ ਇਸ ਬਾਰੇ ਕੰਪਲੇਂਟ ਦਿੱਤੀ ਹੈ, ਕਈ ਵਾਰ ਜਿਹੜੀਆਂ ਨੇ ਮੰਗ ਪੱਤਰ ਵੀ ਦਿੱਤੇ ਨੇ, ਪਰ ਉਸ ਦੇ ਬਾਵਜੂਦ ਅੱਜ ਵੀ ਇਹ ਲੋਕ ਜਿਹੜੇ ਨੇ ਆਪਣੀ ਜਾਨ ਜੋਖਮ 'ਚ ਪਾ ਕੇ ਦਰਿਆ ਪਾਰ ਕਰਕੇ ਦੂਸਰੇ ਪਾਸੇ ਜਾਣ ਨੂੰ ਮਜਬੂਰ ਨੇ। ਅਜਿਹੇ ਦੇ ਵਿੱਚ ਜਦ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਚਾਹੇ ਸਾਡਾ ਦੇਸ਼ ਅੱਜ ਆਜ਼ਾਦ ਹੋ ਚੁੱਕਿਆ, ਪਰ ਸਾਨੂੰ ਅੱਜ ਵੀ ਜੇਕਰ ਰਾਤ ਬਰਾਤੇ ਕੋਈ ਪ੍ਰੋਬਲਮ ਪੈ ਜਾਂਦੀ ਹੈ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਲਿਹਾਜ਼ਾ ਇੱਕੋ ਇੱਕ ਮੰਗ ਇਹਨਾਂ ਲੋਕਾਂ ਵੱਲੋਂ ਚੁੱਕੀ ਗਈ ਹੈ ਕਿ ਇਸ ਜਗ੍ਹਾ ਤੇ ਜਿਹੜਾ ਉਹ ਪੁਲ ਪਾਤਾ ਜਾਏ, ਤਾਂ ਕਿ ਜਿਹੜੀਆਂ ਇਹਨਾਂ ਦੇ ਪਾਰਲੇ ਪਾਸੇ ਜ਼ਮੀਨਾਂ ਨੇ ਉੱਥੇ ਜਾ ਕੇ ਆਰਾਮ ਨਾਲ ਕੰਮ ਕਰ ਸਕਣ, ਤਾਂ ਜੋ ਉਹਨਾਂ ਦੇ ਭਵਿੱਖ ਜਿਹੜਾ ਆ, ਆਉਣ ਵਾਲੇ ਬੱਚੇ ਨੇ, ਉਹ ਵੀ ਸੁੱਖ ਦਾ ਸਾਹ ਲੈ ਸਕਣ।
ਪਰੇਸ਼ਾਨੀ ਤਾਂ ਬਹੁਤ ਹੈ ਜੀ, ਅਸੀਂ ਤਾਂ ਆਪੇ ਫਸੇ ਦੇ ਜੀ ਇੱਥੇ, ਨਾ ਕੋਈ ਉਹ ਸਾਧਨ ਹੈ ਨਾ ਕੁਛ ਆ। ਸਾਡੀਆਂ ਜ਼ਮੀਨਾਂ ਪਾਰ ਨੇ, ਅਸੀਂ ਪੱਠਾ ਪੁੱਠਾ ਵੀ ਲੈਣ ਜਾਣਾ ਡੰਗਰਾਂ ਵਾਸਤੇ। ਬਰਸਾਤ 'ਚ ਸਾਨੂੰ ਬੜੀ ਪਰੇਸ਼ਾਨੀ ਪੈਂਦੀ ਜੀ, ਵਾਇਆ ਕਸਰੌਰ ਵੱਲੋਂ ਜਾਣਾ ਪੈਂਦਾ, ਉਧਰੋਂ ਕੋਈ 2-3 ਘੰਟੇ ਦਾ ਫਰਕ ਪੈ ਜਾਂਦਾ ਜੀ। ਇੱਥੋਂ ਸਾਨੂੰ ਤਾਂ 5-10 ਮਿੰਟਾਂ ਦਾ ਜਾਣੀ ਜਦੋਂ ਅਸੀਂ ਆਰ ਪਾਰ ਹੋ ਜਾਂਦੇ ਹਾਂ।
ਕੀ ਮੰਗ ਕਰਦੇ?
ਮੰਗ ਇਹੋ ਕਰਨਾ ਵੀ ਚਲੋ ਪੁਲ ਪਾਲ ਪੈ ਜੇ ਤੇ ਇਹੋ ਬੜੀ ਬਹਾਦਰੀ ਜਾਂਦੀ ਗੌਰਮੈਂਟ ਦੀ। ਪੁਲ ਚਾਹੀਦਾ ਜੀ ਇੱਥੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਤਰਸੇਮ ਲਾਲ ਆ, ਪਿੰਡ ਦਤਿਆਲਾ ਜੀ। ਲੋਕੀ ਕਾਫੀ ਮੁਸ਼ਕਲ ਆਉਂਦੀ ਹੈ, ਜਿੱਦਾਂ ਰਸਤੇ ਦੀ ਆ ਵਿੱਚ ਇੱਥੇ ਆ ਕੇ ਫਿਰ ਬੇੜੀ ਵੀ ਆ ਜਾਂਦੀ ਹੈ, ਕਈ ਬੇੜੀ ਉਰਲੇ ਪਾਸੇ ਹੁੰਦੀ ਹੈ, ਕਿਹੜੀ ਬਹੁਤ ਟਾਈਮ ਲੱਗ ਜਾਂਦਾ ਇੱਥੇ ਖੜੋਤੇ ਨੂੰ। ਕਈ ਜ਼ਰੂਰੀ ਕੰਮ ਜਾਣਾ, ਫਿਰ ਉੱਥੋਂ ਲੇਟ ਹੋ ਜਾਈਦਾ।
ਜੇ ਰਾਤ ਬਰਾਤੇ ਕੋਈ ਬਿਮਾਰ ਹੋ ਜਾਏ?
ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਸ ਤਰ੍ਹਾਂ ਸਾਟ ਹੋਏਗਾ, ਇਸ ਤਰ੍ਹਾਂ ਅੱਧਾ ਕੁ ਸਮਾਂ ਬਚ ਜਾਂਦਾ ਬੰਦੇ ਦਾ, ਜਿੱਦਾਂ ਦੂਜੇ ਪੁਲ ਤੋਂ ਜਾਣਾ ਹੋਏ ਤਾਂ ਜੀ।
ਪ੍ਰਸ਼ਾਸਨ ਕੀ ਮੰਗ ਕਰਦੇ?
ਅਸੀਂ ਭਰਨੇ ਜਿੱਥੇ ਬਣਨਾ ਚਾਹੀਦਾ ਕੋਈ ਆਉਣ ਜਾਣ ਦਾ ਕੋਈ ਜ਼ਰੂਰੀ ਸਾਧਨ।
ਅਸ਼ੋਕ ਕੁਮਾਰ, ਸਨ ਆਫ ਨਸੀਬ ਚੰਦ। ਇਹ ਘੱਟੋ ਘੱਟ ਵੀ 30-35 ਸਾਲ ਤੋਂ ਅਸੀਂ ਇਦਾਂ ਹੀ ਵਿੱਚੋਂ ਲੰਘਦੇ ਆ ਰਹੇ ਹਾਂ। ਜੇ ਪਠਾਨਕੋਟ ਜਾਣਾ ਹੋਏ ਤੇ ਜਾਂ ਕਠੂਏ ਰਸਤੇ ਜਾਓ ਤੇ ਜਾਂ ਇਧਰੋਂ ਦੀ। ਹੁਣ ਤੇ ਚਲੋ ਇਹ ਕਸਲੌਰ ਵਾਲਾ ਪੁਲ ਬਣ ਗਿਆ, ਪਰ ਨਹੀਂ ਤੇ ਬਹੁਤ ਬੁਰੀ ਹਾਲਤ, ਇਹਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਦਰਿਆ 'ਚ।
ਜੇ ਰਾਣੀ ਅਜੇ
ਰਾਹ ਫੇਰ ਕੀ ਹੈ, ਫਿਰ ਜਾਂ ਉੱਪਰੋਂ ਜਾਓ ਜਾਂ ਕਸਲੌਰ ਰਸਤੇ। ਇਧਰੋਂ ਦੇ 15 ਕਿਲੋਮੀਟਰ ਆ ਸਾਰਾ ਪਠਾਨਕੋਟ ਇੱਥੋਂ, ਪਰ ਇੱਕ ਦਰਿਆ ਕਾਰਨ ਸਾਨੂੰ 30-35 ਕਿਲੋਮੀਟਰ ਪੈ ਜਾਂਦਾ। ਬਸ ਇਹ ਰੰਡੀ ਰੋਣਾ।
ਤੇ ਬਰਸਾਤਾਂ ਦੇ ਵਿੱਚ ਕਿੱਦਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਬਰਸਾਤਾਂ ਦੇ ਉੱਪਰੋਂ ਦੀ ਜਾਓ।
ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ ਤੁਸੀਂ?
ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਕੋਈ ਛੋਟਾ ਮੋਟਾ ਇਧਰ ਪੁਲ ਹੀ ਬਣਾ ਦੇਣ।